ਨਹੀਂ, ਟੱਕ ਟੁੱਕ ਛੇੜਿਆ ਹੁੰਦਾ ਹੈਗਾ ਇਹ।
ਓਕੇ, ਇਹ ਛੇੜਿਆ ਹੁੰਦਾ ਬਾਕੀ।
ਹਾਂ, ਬਾਕੀ ਇਹ ਕੋਈ ਛੱਡਿਆ ਨਹੀਂ ਹਜੇ ਤੱਕ।
ਓਕੇ, ਜਮਾ ਓਰੀਜਨਲ ਟਰੈਕਟਰ ਹੈਗਾ।
ਓਰੀਜਨਲ PB number.
ਠੀਕ ਹੈ, ਵਹਾਵਨੇ ਆਗੇ।
ਮੌਕੇ ਤੇ ਕੋਈ ਗੱਲ ਨਹੀਂ, 65,000 ਉੱਪਰਲਾ ਚੱਕ।
ਓਕੇ, ਮੌਕੇ ਤੇ ਹੋ ਜਾਊਗਾ ਰੇਟ। ਠੀਕ ਆ।
ਉੱਪਰਲਾ 65 ਆ ਦਾਂਗੇ। ਨਹੀਂ, ਹਾਂ, 65 ਹੀ ਡਾ ਦਾਂਗੇ।
65 ਉੱਡ ਜਾਊਗਾ। ਠੀਕ ਹੈ, 18 ਮਾਡਲ ਆ ਤੇ 6,65,000 ਰੁਪਏ ਡਿਮਾਂਡ ਆ। ਬਾਈ ਨੇ ਡਿਸਕਾਊਂਟ ਵੀ ਖੁੱਲਾ ਕਰਤਾ, ਕਹਿੰਦਾ 65,000 ਡਿਸਕਾਊਂਟ ਦਾ ਹੋ ਜਾਊਗਾ।
ਅੱਜ ਡਿਸਕਾਊਂਟ।
ਠੀਕ ਹੈ ਨਾ ਮਿੱਤਰੋ, ਟੈਂਕੀ ਵਗੈਰਾ ਤੇਲ ਵਾਲੀ ਲੱਗੀ ਹੋਈ ਆ, ਲੋੜ ਨਹੀਂ ਜਿਹਨੇ ਲਾਉਣਾ ਨਾ ਬਈ ਤੂੜੀ ਵਾਲੀ ਤੇ ਵਗੈਰਾ ਹੈ।
ਇਹ ਦਿਖਾ ਦਿਓ।
ਹਾਂ, ਆਹ ਰੰਗ ਰੁੰਗ ਦੇਖੋ ਯਾਰ, ਨਹੀਂ ਮਚਾਈਆਂ ਪਈਆਂ ਹੁੰਦੀਆਂ ਨੇ ਭੱਠੀਆਂ, ਉਵੇਂ ਹੀ ਪਿਆ ਹਜੇ ਸਲੈਂਸਰ ਦਾ ਰੰਗ 18 ਮਾਡਲ ਦਾ। ਤੇ ਟਾਇਰ ਵਗੈਰਾ ਨਾਲ ਦੀ ਨੇ ਟਰੈਕਟਰ ਦੇ?
ਨਾਲ ਦੇ ਜੀ, ਨਾਲ ਦੇ।
ਨਾਲ ਦੇ ਟਾਇਰ ਨੇ।
ਨਿਕਲ ਜਾਣਾ ਘੇਰੇ ਚੋਂ, ਫਿਰ ਪਤਾ ਲੱਗਣ ਲੱਗ ਜਾਂਦਾ ਬਾਈ, ਥੋੜੀ ਜਿਹੀ ਹੱਥ ਲੱਗਦੀ ਆ ਰਿੰਬਾਂ ਤੇ।
ਸਹੀ ਗੱਲ ਆ।
ਨਿਕਲ ਨੂੰ
ਤੇ ਨਿਕਲ ਨੁਕਲ ਉਵੇਂ ਮਿੱਤਰੋ ਨਟਾਂ ਦੇ ਉੱਤੇ ਪਿਆ ਟਰੈਕਟਰ ਦੇ। ਚਲਾਵੇ ਦਾ ਆਹ ਦੇਖੋ, ਪਰਚੀਆਂ ਚਿੱਟਾਂ ਉਵੇਂ ਜੁੱਕਰ ਪਈਆਂ ਨੇ ਤੇ ਉਵੇਂ ਜੁੱਕਰ ਪਈਆਂ ਨੇ।
ਹਾਂ, ਚਿੱਟਾਂ ਦਿਖਾ ਦੇ ਬਾਈ।
ਤੇ ਨੰਬਰ ਇਹਦਾ, ਮੋਬਾਈਲ ਨੰਬਰ ਹੈ PB09, ਉਹ ਫੋਨ ਨੰਬਰ ਬੋਲ ਦੇ।
95015 84066।
84066 ਤੇ ਮਿੱਤਰੋ ਕੰਟੈਕਟ ਕਰ ਲਿਓ। 5310 ਜਿਹੜੇ ਵੀਰ ਨੇ ਘਰੇ ਰੱਖਣਾ, ਚੁੱਪ ਕਰਕੇ ਲੈ ਜਾਓ ਹਨਾ, ਨਵਾਂ ਲੈਣ ਦੇ ਨਾਲੋਂ। ਤੇ 18 ਮਾਡਲ ਤਾਂ ਨੇ ਤਾਂ ਰੇਟ ਪੈਸੇ ਬਚ ਜਾਣਗੇ ਤੇ ਟਰੈਕਟਰ ਵੀ ਚੱਲਿਆ ਬਹੁਤ ਘੱਟ ਹੋਇਆ ਹੈਗਾ, ਸਾਤਰੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਤੇ। ਤੇ ਇੱਧਰ ਅਰਜਨ ਆ ਗਿਆ ਵੀ ਆਪਣਾ।
ਇਹ ਵੀ ਆਪਣਾ ਜੀ।
ਠੀਕ ਹੈ, 22 ਮਾਡਲ ਆ ਇਹ।
ਨਾਲ ਦੇ ਟਾਇਰ ਹਜੇ ਪਿਆ ਕਰਦੇ ਨਿਸ਼ਾਨ ਵੀ।
ਠੀਕ ਆ, ਲੈ ਜੀ, ਆਹ ਦੇਖੋ, ਆ ਪਲੱਸ ਦੇ ਨਿਸ਼ਾਨ ਮਿੱਤਰੋ ਪਏ ਨੇਗੇ।
ਇਹ ਪਲੱਸ ਦੇ ਨਿਸ਼ਾਨ ਪਏ। 700 ਘੰਟਾ ਚੱਲਿਆ।
700 ਘੰਟਾ ਚੱਲਿਆ ਹੋਇਆ। ਯਾਰ ਇੰਨੇ ਨਵੇਂ ਨਵੇਂ ਜਿਹੇ ਟਰੈਕਟਰ ਕਿੱਥੋਂ ਲੈਣੋਂ ਭਾਲ ਕੇ?
ਬਸ ਬਈ ਮਿਲ ਜਾਂਦੇ ਨੇ ਤੁਰੇ ਫਿਰਦਿਆਂ ਨੂੰ।
ਸਾਰੇ ਮੰਡੀ 'ਚ ਇੱਧਰ ਆ ਜਿੰਨੇ ਖੜੇ ਨਵੇਂ ਆ, ਉਹ ਇੱਕ ਦੋ ਨੂੰ ਛੱਡ ਕੇ 6-7 ਮਾਡਲ ਆ, ਨਹੀਂ ਟਰੈਕਟਰ ਜਮਾ ਨਵੇਂ ਨਵੇਂ ਆ ਨਾ।
ਬਹੁਤ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਉਣੇ।
ਠੀਕ ਆ, ਸਹੀ ਗੱਲ ਆ। ਤੇ ਰੇਟ ਵੀ ਫਿਰ ਚੰਗਾ ਹੀ ਆ ਨਾ ਚੰਗੇ ਦਾ ਨਾ। ਤੇ 7,35,000 ਰੁਪਿਆ ਇਹਦੀ ਡਿਮਾਂਡ ਆ ਮਿੱਤਰੋ।
ਲੱਖ 35,000, ਬਾਕੀ ਕੋਈ ਗੱਲ ਨਹੀਂ, ਡਿਸਕਾਊਂਟ।
ਡਿਸਕਾਊਂਟ ਹੋ ਜੂ ਮੌਕੇ ਤੇ।
ਹੋ ਜੂ ਮੌਕੇ।
ਠੀਕ ਆ, ਤੇ ਇਹਦੇ ਵੀ ਉਹੀ ਨੰਬਰ ਤੇ ਕੰਟੈਕਟ ਕਰ ਲੈਣ। ਲੈ ਮਿੱਤਰੋ, ਉਸੇ ਨੰਬਰ ਤੇ ਕੰਟੈਕਟ ਜਿਹੜਾ ਕਰ ਲਓ। ਲੈ ਬਾਈ ਤਾਂ ਬਹਿ ਗਿਆ, ਰੇਸ ਮਾਰਨ ਲੱਗ ਗਿਆ ਰੇਸ ਟਰੈਕਟਰ ਤੇ, ਤੇ ਲੈਂਦਾ ਟਰਾਈ। ਟਰੈਕਟਰ ਬਹੁਤ ਘੱਟ ਚੱਲਿਆ ਮਿੱਤਰੋ। ਤੇ ਇਧਰ ਪ੍ਰੀਤ ਆ ਗਿਆ 60 49 ਹੈ।
65 49।
ਅੱਛਾ, 65 49।
65 49 ਵੱਡਾ।
ਕਰਾਰੋ ਗੇਅਰ ਵਾਲਾ।
ਹਾਂ, ਕਰਾਰੋ ਦੇ ਗੇਅਰ ਵਾਲਾ, 3 ਸਪੀਡ।
ਠੀਕ, ਕਰਾਰੋ ਗੇਅਰ।
ਸੈਂਕਰੋਮਿਕ।
ਸੈਂਕਰੋਮਿਕ ਗੇਅਰ ਵਾਲਾ ਮਿੱਤਰੋ। ਇਹ ਟਰੈਕਟਰ ਬਹੁਤ ਘੱਟ ਮਿਲਦਾ ਹੈਗਾ ਸੈਂਕਰੋਮਿਕ ਗੇਅਰ।
ਬਾਈ ਨੂੰ ਪੰਪ ਪੰਪ ਦੀ
ਠੀਕ ਆ, ਲੈ ਮਿੱਤਰੋ, ਆਹ ਦੇਖੋ, ਜਮਾ ਯਾਰ ਕੋਕਾ ਪੀਸ ਪਿਆ ਟਰੈਕਟਰ, ਚੱਲਿਆ ਵੀ ਬਹੁਤ ਘੱਟ ਆ ਨਾ। ਤੇ ਮਾਡਲ ਕਿਹੜਾ ਇਹ?
ਹੈ ਬਾਈ?
ਮਾਡਲ ਹੱਥ ਇਹ ਵਾਲੇ ਲਾਏ ਪਏ ਨਾ ਯਾਰ ਆਹ।
21 ਹੈ ਜੀ, 21 ਆ। 45,000 ਰੁਪਏ ਦਾ ਸਮਾਨ ਆ ਬਾਈ।
40 45 ਡੈਕ ਵਗੈਰਾ ਸਾਤਰੀ ਹਨਾ ਲਾਇਆ ਹੋਇਆ ਹੈਗਾ। ਤੇ ਮਾਡਲ ਇਹ 21 ਆ, 5,55,000 ਰੁਪਿਆ ਡਿਮਾਂਡ ਆ ਜਿਹੜੀ ਰੱਖਿਆ। ਤੋਤੀਏ ਰੰਗ ਆ, ਤੋਤੇ ਤੋਤੇ ਰੰਗ ਆ ਹਨਾ।
ਹਾਂ ਹਾਂ।
ਪ੍ਰੀਤ ਸੈਂਕਰੋਮੈਕਸ ਗੇਅਰ ਦੇ ਵਿੱਚ ਆਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਨੰਬਰ ਵਗੈਰਾ ਆਪਾਂ ਤੁਹਾਨੂੰ ਫੇਰ ਦੁਬਾਰੇ ਬੋਲਦਾ, ਜੇ ਕਿਸੇ ਨੇ ਬਈ ਊਂ ਵੀ ਦੇਖਣਾ ਤਾਂ ਸੋਮਵਾਰ ਤੋਂ ਅਲੱਗ ਇਹ ਘਰ ਹੀ ਖੜੇ ਹੁੰਦੇ ਨੇ ਟਰੈਕਟਰ ਵੀਰ ਦੇ, ਪਿੰਡ ਹੰਡਿਆਇਆ ਕੋਠੇ ਸਰਾਂ।
ਹਾਂ, ਕੋਠੇ।
ਸਰਾਂ ਤੇ ਕੰਟੈਕਟ ਕਰ ਲਓ। ਨੰਬਰ ਬੋਲ ਦੇ ਜੱਗੀ ਇੱਕ ਮਾੜਾ ਜਿਹਾ।
95015 84066।
ਠੀਕ ਆ, ਤੇ ਵੀਰ ਦਾ ਨਾਂ ਜਿਹੜਾ ਜੱਗੀ ਹੈਗਾ ਤੇ ਕੋਠੇ ਸਰਾਂ ਗਊਸ਼ਾਲਾ ਦੇ ਕੋਲੋਂ ਜਿਹੜੀ ਸੜਕ ਮੁੜਦੀ ਹੈ ਵੀਰ ਨੂੰ ਸਾਹਮਣੇ ਟਰੈਕਟਰ ਖੜੇ ਹੁੰਦੇ ਨੇ।
15-20 ਟਰੈਕਟਰ ਤਾਂ ਆਰਾਮ ਨਾਲ ਹੁੰਦੇ ਨੇ ਨਾ ਉੱਥੇ। ਤੇ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ। ਤੇ ਨੰਬਰ ਬੋਲ ਦੇ ਬਾਈ ਕੇਰਾਂ ਮਾੜਾ ਜਿਹਾ।
9501584066।
ਠੀਕ ਹੈ, ਇੱਥੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਇੱਧਰ ਨੂੰ ਆ ਹੋਰ ਟਰੈਕਟਰ ਖੜੇ ਨੇ, ਜਿਵੇਂ ਆਈਸ਼ਰ ਆ ਗਿਆ, 911 ਆ ਗਿਆ, ਤੇ ਟਰਾਲੀਆਂ ਵੀ ਤੂੜੀਆਂ ਨੇ ਮਿੱਤਰੋ। ਇੱਧਰ ਆ ਗਿਆ, ਜਿਹੜੇ ਵੀਰ ਨੂੰ ਟਰਾਲੀ ਚਾਹੀਦੀ, 1,70,000 ਰੁਪਏ ਡਿਮਾਂਡ ਆ ਗਈ। ਤੇ ਡਬਲ ਟਾਇਰੀ ਆ ਤੇ ਟਰਾਲੀ ਪੁਰਾਣੀ ਬਣਤਰ ਦੀ ਬਣੀ ਹੋਈ ਆ, ਜਾਲੀ ਜੂਲੀ ਲੱਗੀ ਹੋਈ ਆ। ਤੇ ਇੱਧਰ 911 ਖੜਾ ਹੈਗਾ। ਤੇ ਇੱਧਰ ਆ ਗਿਆ 51 3S, ਇਹ ਛੋਟਾ ਆ ਗਿਆ ਨਾ ਜੌਂਡੀਅਰ ਦਾ।
51 3S। ਆ ਗਿਆ ਜੌਂਡੀਅਰ।
ਇਹ ਵੀ ਆਪਣਾ ਹੀ ਆ?
ਛੋਟੀ ਖੇਤੀ ਵਾਸਤੇ, ਹਾਂਜੀ।
ਤੇ ਇਹ ਛੋਟੀ ਖੇਤੀ ਵਾਸਤੇ ਮਿੱਤਰੋ, ਜਿਹੜੇ ਨੂੰ ਛੋਟਾ ਚਾਹੀਦਾ। ਕਿੰਨੇ HP ਦਾ ਹੋਊ ਇਹ ਵਾਲਾ? 30, 42 ਪਾਵਰ ਦਾ, ਫਿਰ ਤਾਂ ਬਹੁਤ ਆਗਾ।
42 ਪਾਵਰ ਦਾ ਜੀ।
42 ਪਾਵਰ ਦਾ ਮਿੱਤਰੋ, ਤੇ 2000 ਮਾਡਲ ਆ ਤੇ 2,65,000 ਰੁਪਏ ਦਾ ਤੁਹਾਨੂੰ ਬਣ ਜਾਊਗਾ ਇਹ। ਲੈ, ਆਹ ਦੇਖੋ। ਤੇ ਇਹ ਲਿਆਂਦਾ ਹੁਣੀ? ਠੀਕ ਆ, ਇਹ ਹੁਣੀ ਲਿਆਂਦਾ ਹੈਗਾ। ਤੇ ਆ ਆ ਗਿਆ 6549 ਪ੍ਰੀਤ, ਇਹ ਵੀ ਉਹੀ ਆ ਸਿੰਕਰੋਮੈਕਸ ਗੇਅਰ ਵਾਲਾ, ਕਰਾਰੋ ਗੇਅਰ ਵਾਲਾ ਜਿਹੜਾ ਕਹਿੰਦੇ ਨੇ।
ਹਾਂਜੀ, ਹਾਂ। ਇਹ ਵੀ
ਠੀਕ ਆ। ਇਹ ਲੀਲੇ ਰੰਗ ਦਾ ਤੇ ਉਹ ਤੋਤੀ ਦੇ ਵਿੱਚ ਆ ਮਿੱਤਰੋ। ਤੇ ਇਹ 21 ਮਾਡਲ ਆ, ਇਹਦਾ 5,15,000 ਰੁਪਏ ਡਿਮਾਂਡ ਆ। ਇਹਦਾ ਕੀ ਫਰਕ ਆ? ਉਹਦਾ ਰੇਟ ਵੱਧ ਆ, ਇਹਦਾ ਘੱਟ ਹੈਗਾ?
ਕਿਵੇਂ ਜੀ?
ਕਿ ਮਾਡਲ ਉਹ ਉੱਚਾ?
ਛਤਰੀ ਸਮਾਨ।
ਅੱਛਾ।
40,000 ਦਾ ਸਮਾਨ ਦਾ ਫਰਕ।
ਠੀਕ ਹੈ, ਸਮਾਨ ਸਮੂਨ ਦਾ ਫਰਕ ਪੈ ਜਾਂਦਾ।
ਹਾਂਜੀ, ਹਾਂ।
ਤੇ ਬਾਕੀ ਉਹ 22 ਮਾਡਲ ਆ ਤੇ ਇਹ 21 ਹੈਗਾ।
ਕੀ ਆ।
ਠੀਕ ਆ, ਇਹਦੇ ਵੀ ਟਾਇਰ ਟੂਰ ਨਾਲ ਦੇ ਨੇ।
ਇਹਦੇ ਵੀ ਟਾਇਰ ਨਾਲ।
ਠੀਕ ਆ, ਤੇ 800 ਇਧਰ ਆ ਗਿਆ 969, 22 ਮਾਡਲ।
22 ਮਾਡਲ, ਇਹ ਵੀ ਫਸਟ ਪਾਰਟੀ ਦੀ।
ਫਸਟ ਪਾਰਟੀ ਦਾ, ਪੰਜਾਬ ਨੰਬਰ ਆ। ਤੇ ਰੇਟ ਇਹਦਾ?
ਰੇਟ ਇਹਦਾ ਜੀ 815।
8,15,000 ਰੁਪਏ ਡਿਮਾਂਡ ਆ ਮਿੱਤਰੋ 969 ਦੀ। ਤੇ ਇਧਰ ਆ ਗਿਆ 911, ਫੇਰ ਆ ਗਿਆ DI, ਇਹ 97 ਮਾਡਲ, ਰੇਟ 4 ਲੱਖ ਰੁਪਈਆ, DI ਹੋਇਆ ਹੋਇਆ ਹੈ। ਪਾਵਰ ਸਟੀਅਰਿੰਗ ਹੈਗੀ ਦਾ?
ਇਹ ਆਮ ਜ਼ਿਮੀਂਦਾਰ ਦਾ।
ਆਮ ਜ਼ਿਮੀਂਦਾਰ ਦਾ ਹੈਗਾ।
ਕੋਈ ਨਾ ਕਰ ਲਾਂਗੇ ਕਨੈਕਟ।
ਠੀਕ ਹੈ, ਇਹ ਵੀ ਵਿੱਚ ਹੀ ਹੋ ਜੂ ਮਿੱਤਰੋ, ਕੰਟੈਕਟ ਕਰ ਲਓ ਵੀਰ ਦੇ ਨਾਲ ਜਿਹਦਾ ਹੋਇਆ ਨਾ। ਤੇ ਲੋਕਲ ਨੰਬਰ ਆ, ਆ ਹੈ ਨੰਬਰ ਹੀ ਬਾਹਲਾ ਕੱਬਾ ਹੋਵੇ, PB 19 S 545।
5405।
ਹਾਂ, 5405, 911 ਤੇ ਨੰਬਰ ਆ ਜਿਹੜਾ 5405 ਹੈਗਾ। ਤੇ ਇੱਧਰ ਆ ਗਿਆ 3730 ਹਾਲੈਂਡ ਆ। 911 ਤੇ। ਅੱਛਾ, ਇਹ ਤੇ ਡਿਸਕਾਊਂਟ ਆ 5000 ਦਾ, ਬਾਹਲਾ ਨਹੀਂ ਦੇਤਾ ਡਿਸਕਾਊਂਟ। 4 ਮਾਡਲ ਆ, 3,45,000 ਰੁਪਏ ਡਿਮਾਂਡ ਆ ਮਿੱਤਰੋ 3730 ਦੀ ਪਲੱਸ। ਇਹ 2 ਸਪੀਡ ਆ ਕਿ 3 ਆ? 2 ਸਪੀਡ ਆ ਇਹ। ਠੀਕ ਹੈ ਨਾ ਮਿੱਤਰੋ, 2 ਸਪੀਡ ਦੇ ਵਿੱਚ 3730, 2004 ਮਾਡਲ। ਤੇ ਇੱਧਰ ਆ ਗਿਆ ਅਰਜਨ 605 ਅਲਟਰਾ, 21 ਮਾਡਲ, 6,45,000। ਲੈ ਬਾਈ ਕਹਿੰਦਾ ਫੁਲਕਾਰੀ ਪਾ ਕੇ ਲੈ ਜਾਓ ਜਿਹੇ। ਟਰੈਕਟਰ ਇਹ ਵੀ ਪੂਰਾ ਸਾਫ਼ ਹੈ ਕੰਡੀਸ਼ਨ ਦਾ, ਟਰੈਕਟਰ ਸਾਰੇ ਮੰਡੀ 'ਚ ਸਾਫ਼ ਨੇਗੇ। ਤੇ ਇੱਧਰ ਆ ਗਿਆ 5310 ਜੌਂਡੀਅਰ, 17 ਮਾਡਲ, 6,85,000। ਇਹ ਆਪਣਾ?
6,85,000। ਤੇ ਇੱਧਰ ਆ ਗਿਆ 744, ਆਪਾਂ ਨੰਬਰ ਤੁਹਾਨੂੰ ਲੈ ਕੇ ਦਿੰਦੇ ਆ ਵੀਰ ਤੋਂ। 744 ਹੈਗਾ ਮਿੱਤਰੋ, 21 ਮਾਡਲ, 6,25,000 ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਗਈ ਹੈਗੀ 744 ਦੀ। ਤੇ 744 ਵੀਰ ਬਹੁਤ ਭਾਲਦਾ, ਕਮੈਂਟ ਫੋਨ ਬਹੁਤ ਆਉਂਦੇ ਬਾਈ 744 ਖੜਾ ਹੋਵੇ। ਮਿੱਤਰੋ ਖੜਾ 744 XT, 21 model tractor ਆ, 6,25,000 ਡਿਮਾਂਡ ਆ, 5310 ਖੜਾ ਤੇ ਅਰਜਨ ਖੜਾ ਤੇ ਇੱਧਰ ਖੜਾ 5620। ਤੇ ਪਾਇਦਾਨ ਵਗੈਰਾ ਇਹ ਤੇ ਲੱਗੇ ਹੋਏ ਨੇ, ਆਹ ਦੇਖੋ ਉੱਚੇ ਪਾਇਦਾਨ ਟਰੈਕਟਰ ਤੇ ਲੱਗੇ ਹੋਏ ਨੇ ਨਾ, ਮੋਡੀਫਿਕੇਸ਼ਨ ਹੋਈ ਹੋਈ ਹੈ ਟਰੈਕਟਰ ਦੀ। ਤੇ ਮਾਡਲ ਜਿਹੜਾ ਤੁਹਾਨੂੰ ਆਪਾਂ ਇਹਦੇ ਵੀ ਦੱਸ ਦਿੰਨੇ ਆ, 22 ਮਾਡਲ ਆ, 13,25,000 ਰੁਪਿਆ ਡਿਮਾਂਡ ਜਿਹੜੀ ਟਰੈਕਟਰ ਦੀ ਰੱਖੀ ਹੋਈ। ਚੱਲਿਆ ਵੀ ਇਹ ਬਹੁਤ ਘੱਟ ਆ ਮਿੱਤਰੋ 5620। ਸੌਦਾ ਵੀ ਇਹਦਾ ਚੱਲੀ ਜਾਂਦਾ, ਨਹੀਂ ਪਤਾ ਸੇਲ ਹੋ ਜੇ, ਨਹੀਂ ਹੋਇਆ ਤਾਂ ਤੁਸੀਂ ਕੰਟੈਕਟ ਕਰ ਲਿਓ, ਨੰਬਰ ਆਪਾਂ ਤੁਹਾਨੂੰ ਦੇਵਾਂਗੇ। ਤੇ ਇੱਧਰ ਫਾਰਮ ਟਰੈਕ 60 ਖੜਾ ਕੱਲਾ, ਹੈਨਾ, ਫਾਰਮ ਟਰੈਕ 60 ਤੇ ਨੰਬਰ ਤੁਹਾਨੂੰ ਆਪਾਂ ਲੈ ਕੇ ਦਿੰਨੇ ਆਗੇ। ਤੇ ਇਹ ਹੈਗਾ 17 ਮਾਡਲ, 5,65,000 ਰੁਪਏ ਡਿਮਾਂਡ ਆ ਫਾਰਮ ਟਰੈਕ 60 ਦੀ। ਤੇ ਉਹਦਾ ਅਰਜਨ ਨੋਵੋ 605 ਆ ਗਿਆ ਤੇ ਤੁਹਾਨੂੰ ਆਪਾਂ ਇਹਦਾ ਵੀ ਮਾਡਲ ਵਗੈਰਾ ਯਾਰ ਦਿਖਾਈ ਦਿੰਨੇ ਆ, ਹਨਾ। ਤੇ 21 ਮਾਡਲ ਆ, 7,25,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਰੱਖੀ ਗਈ ਆ। ਤੇ ਚਾਹਨੇ ਨੰਬਰ ਬੋਲ ਦੇ ਇੱਕ ਆਪਣਾ ਇਹ ਟਰੈਕਟਰਾਂ ਦਾ। ਜੱਗੀ ਦੇ 94643 43148 ਤੇ ਕੰਟੈਕਟ ਕਰ ਲਓ ਮਿੱਤਰੋ। ਆਹ ਟਰੈਕਟਰਾਂ ਦਾ, ਪੰਜੇ ਸੀਆਂ ਦਾ, 744 XT, 5310 Arjan ਤੇ ਉਹ ਅਰਜਨ ਆ ਗਿਆ, ਫਾਰਮ ਟਰੈਕ 60 ਆ ਗਿਆ ਤੇ ਉਹ ਪਰਲੀ ਸਾਈਡ ਵਾਲੇ ਆ ਗਏ। ਤੇ ਬਾਕੀ ਬਰਨਾਲਾ ਮੰਡੀ ਦੇ ਵੀਡੀਓ ਵੇਖਣ ਲਈ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੱਧ ਤੋਂ ਵੱਧ ਆਪਾਂ ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਦੇ ਵੀਡੀਓ ਦਿਖਾਇਆ ਕਰਾਂਗੇ। ਜਿਹੜੇ ਵੀ ਵੀਰ ਨੂੰ ਟਰੈਕਟਰ ਪਸੰਦ ਆਉਂਦਾ ਵੀਡੀਓ, ਤਾਂ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।